ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਆਪਣਾ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਜਰਸੀ ਦੀ ਜਾਣਕਾਰੀ ਦਿਓ ਜੀ।
ਜਰਸੀ ਵੀਰੇ ਤੋਕੜ ਆਈ ਇਹ।
ਹਾਂਜੀ।
ਤੇ ਇੱਕ ਥਣ ਚ ਇਹਦੇ ਦੁੱਧ ਘੱਟ ਹੈਗਾ।
ਹਾਂਜੀ।
ਤੇ ਦੁੱਧ 5 ਕਿਲੋ ਆਈ ਹੁਣ ਇਸ ਟਾਈਮ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਰੇਟ ਦਾ 15,000 ਰੁਪਏ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। 5 ਲੀਟਰ ਦੁੱਧ ਆ ਬਈ ਕਹਿੰਦਾ, 5-6 ਲੀਟਰ।
ਇੱਕ ਥਣ ਚ ਦੁੱਧ ਘੱਟ ਆ ਇਹਦੇ।
ਇੱਕ ਥਣ ਚ ਦੁੱਧ ਘੱਟ ਆ, ਰੇਟ ਬਿਲਕੁਲ ਜਾਇਜ਼ ਆ। ਹਾਂਜੀ ਬਈ, ਗੱਭਣ ਦੀ ਦੱਸੋ ਜੀ ਜਾਣਕਾਰੀ।
ਗੱਭਣ ਇਹਦੇ ਵੀਰੇ 10 ਦਿਨ ਬਾਕੀ ਆ ਤਰੀਕ ਮੁਤਾਬਕ ਜੀ।
ਹਾਂਜੀ।
ਹਾਂਜੀ, ਇਹ ਦੂਜੇ ਸੂਏ ਸੂੰਦੀ ਆ ਵੈੜ।
ਠੀਕ ਹੈ ਜੀ।
ਹਾਂਜੀ, ਤੇ ਵੱਡੀ ਬੁੱਢੀ ਬਹੁਤ ਆ, ਯਾਨੀ 20-22 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਗਾ।
ਹਾਂਜੀ।
ਹਾਂ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਵਾਸਤੇ ਨਹੀਂ।
ਠੀਕ ਹੈ ਜੀ।
ਹਾਂ, ਅਲਤ ਫਲਤ ਨਹੀਂ ਕਰਦੀ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਪੂਰੀ ਠੰਡੀ ਸੀਲ ਆ। ਤੇ ਰੇਟ ਬਾਈ ਜੀ ਦਾ?
ਰੇਟ ਦਾ ਫੋਨ ਤੇ ਹੀ ਕਰ ਲਾਂਗੇ।
ਰੇਟ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ। ਇੱਕ ਬਾਈ ਕੋਲ ਜਰਸੀ ਗਾਂ ਜੀ, ਉਹ ਤੋਕੜ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ।